ਗੁਰਦੁਆਰਾ ਸ੍ਰੀ ਬੇਰ ਸਾਹਿਬ ਆਪਾਂ ਪਹੁੰਚ ਗਏ ਆ ਤੇ ਉਧਰ ਪਿਛਲੇ ਪਾਸੇ ਡੇਹੜੀ ਥਾਣੀ ਗੱਡੀ ਟੈਂਪੂ ਟਰੈਵਲ ਆਪਾਂ ਅੰਦਰ ਲੰਘਾ ਕੇ, ਤਾਂ ਰਾਸ਼ਨ ਸੀਗਾ ਲਾਹੁਣ ਵਾਲਾ, ਉਹ ਪਹਿਲਾਂ ਆਪਾਂ ਲੈ ਆਂਦਾ ਤੇ ਹੁਣ ਹੱਥ ਸੁੱਚੇ ਕਰਕੇ ਤੇ ਦੇਗ ਕਰਵਾਵਾਂਗੇ, ਦੇਗ ਕਰਾ ਕੇ ਤਾਂ ਫਿਰ ਅੰਦਰ ਨਮਸਕਾਰ ਕਰਨ ਜਾਵਾਂਗੇ। ਰਾਸ਼ਨ ਸੀਗਾ ਕਈ ਕੁਛ ਹੀ, ਖੰਡ, ਘੇ ਤੇ ਰਿਫਾਈਂਡ, ਆਟਾ, ਚੌਲ, ਦਾਲਾਂ। ਤੇ ਉਹ ਆਪਾਂ ਟਰੈਵਲ ਅੰਦਰ ਲੰਘਾ ਕੇ ਤਾਂ ਅੰਦਰ ਟੇਕ ਆਂਦਾ ਮੱਥਾ। ਤੇ ਹੁਣ ਆਪਾਂ ਇੱਧਰ ਦੀ ਚਰਨ ਘਾਲ ਥਾਣੀ ਪੈਰ ਸਪਸ਼ਟ ਕਰਕੇ। ਵਾਹਿਗੁਰੂ। ਉਹ ਖੜੇ ਆ ਆਪਣੇ ਘਰ ਦੇ। ਆ ਜਾਓ, ਇੱਧਰ ਕਰਵਾਉਣੇ ਆ ਦੇਗ, ਤਾਂ ਫੇਰ ਅੰਦਰ ਜਾਂਦੇ ਆ ਨਮਸਕਾਰ ਕਰਨ। ਉਧਰ ਆਪਣੇ ਘਰ ਦੇ ਖੜੇ ਸੀ, ਉਹ ਆਉਂਦੇ ਆ ਹੁਣ ਇੱਧਰ ਨੂੰ। ਹਾਕ ਮਾਰ ਲਈ ਆ। ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਪਰਚੀ ਤੇ ਮਿਲਦੀ ਆ। ਅੱਜ ਰਸ਼ ਬਹੁਤ ਆ ਤੇ ਅੱਜ ਧੁੰਦ ਵੀ ਨਹੀਂ ਚੱਕ ਹੋਈ ਹੈਗੀ। ਤੇ ਉਹ ਪਰਲੇ ਪਾਸੇ ਸਰੋਵਰ ਆ। ਵੈਸੇ ਸਾਰੀ ਦੁਨੀਆ ਹੀ ਇੱਥੇ ਆਉਂਦੀ ਆ, ਸਾਰਿਆਂ ਨੂੰ ਪਤਾ ਹੀ ਆ। ਗੁਰਦੁਆਰਾ ਸ਼੍ਰੀ ਬੇਰਸਰ ਸਾਹਿਬ। ਇੱਧਰ ਦੀਵਾਨ ਹਾਲ ਆ, ਮਹਾਰਾਜ ਦਾ ਪ੍ਰਕਾਸ਼ ਤੇ ਢਾਡੀ ਜਥਾ ਲੱਗਾ ਆ। ਤੇ ਇੱਧਰ ਸਰੋਵਰ, ਪਾਣੀ ਦਾ ਚੂਲਾ ਲੈਨੇ ਆ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ, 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 ਸ੍ਰੀ ਵਾਹਿਗੁਰੂ। ਇਹ ਸਰੋਵਰ ਆ ਜੀ, ਇੱਥੋਂ ਪਾਣੀ ਦਾ ਚੂਲਾ ਲੈਂਦੇ ਆ। ਪ੍ਰਸ਼ਾਦ ਨੂੰ ਭੋਗ ਲਵਾ ਲਿਆ ਤੇ ਹੁਣ ਆਪਾਂ ਅੰਦਰ ਨਮਸਕਾਰ ਕਰਨ ਚੱਲੇ ਆ ਬਾਬਾ ਜੀ ਦੇ।
ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ। ਉਹ ਪੈਸੇ ਹੈਗੇ ਮੱਥਾ ਟੇਕਣ ਨੂੰ? ਚਲੋ, ਚਲੋ ਵੀ। ਵਾਹਿਗੁਰੂ ਸਤਿ। ਪੈਸੇ ਹੈਗੇ ਮੱਥਾ ਟੇਕਣ ਨੂੰ? ਗੁਰਦੁਆਰਾ ਸ੍ਰੀ ਬੇਰ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਸ੍ਰੀ ਬੇਰ ਸਾਹਿਬ ਆ ਜੀ ਬੇਰੀ, ਜਿਹੜੀ ਗੁਰੂ ਨਾਨਕ ਸਾਹਿਬ ਨੇ ਦਰਤਣ ਗੱਡੀ ਸੀਗੀ ਤੇ ਇਹ ਉਹ ਤੋਂ ਹਰੀ ਹੋਈ ਆ ਗੁਰਦੁਆਰਾ ਬੇਰ ਸਾਹਿਬ। ਆਪਾਂ ਅੰਦਰ ਨਮਸਕਾਰ ਕਰਕੇ ਆ ਗਏ ਆ ਤੇ ਅਰਦਾਸ ਵੀ ਕਰਾ ਕੇ ਤਾਂ ਪ੍ਰਸ਼ਾਦ ਲੈ ਕੇ ਆ ਗਏ ਆ ਤੇ ਇੱਧਰ ਥੱਲੇ ਭੋਰਾ ਸਾਹਿਬ ਆ। ਵਾਹਿਗੁਰੂ ਸਤਿਨਾਮ। ਭਾਈ ਭਗੀਰਥ ਦਰਤਣ ਲੈ ਕੇ ਆਉਂਦਾ ਹੁੰਦਾ ਸੀ ਮਲਸੀਆਂ ਤੋਂ ਰੋਜ਼।
12 ਸਾਲ।
12 ਸਾਲ 13 ਮਹੀਨੇ ਤੇ ਏਦਾਂ ਕੋਈ ਲਿਖਿਆ ਉਹਦੇ ਉੱਤੇ ਤੇ ਇਤਿਹਾਸ ਪੂਰਾ ਲਿਖਿਆ ਥੱਲੇ। ਉਹ ਤਪੱਸਿਆ ਕੀਤੀ ਉਹਨੇ 14 ਸਾਲ ਇੱਥੇ 9 ਮਹੀਨੇ ਤਾਂ 13 ਦਿਨ ਤਪੱਸਿਆ ਕੀਤੀ ਹੈ ਗੁਰੂ ਨਾਨਕ ਸਾਹਿਬ ਨੇ। ਤੇ ਭਾਈ ਭਗੀਰਥ ਜੀ ਲੈ ਕੇ ਆਉਂਦੇ ਹੁੰਦੇ ਸੀ ਦਰਤਣ ਉੱਥੋਂ ਫਲਾਹੀ ਦੀ। ਤੇ ਇਹ ਇੱਕ ਦਿਨ ਤੇ ਇੱਕ ਰਾਤ ਪੂਰੀ ਸੁੱਤੇ ਰਹੇ। ਦੂਈ ਰਾਤ ਫਿਰ ਤੜਕੇ ਉੱਠ ਕੇ ਆਏ ਤਾਂ ਉੱਥੋਂ ਵੀ ਬੇਰੀ ਦੀ ਦਰਤਣ ਤੋੜ ਲਿਆਏ ਆ। ਇਹ ਗੁਰੂ ਨਾਨਕ ਸਾਹਿਬ ਨੇ ਉਹ ਦਰਤਣ ਕੀਤੀ ਨਹੀਂ ਸੀ, ਹਨਾ ਡੈਡੀ?
ਆਹੋ, ਉਹ ਕਹਿੰਦੇ ਚਲੋ।
ਉਹਨਾਂ ਨੇ ਉਹ ਗਾਡੀ ਦਿੱਤੀ ਸੀ ਵੀ ਉਹ ਦਰਤਣ ਤੋਂ ਇਹ ਬੇਰੀ ਸਾਹਿਬ ਹੋਈ ਐ ਏਡੀ ਵੱਡੀ।
ਉਹ ਹਰੀ ਹੋ ਗਈ।
ਇਹ ਉਹਨਾਂ ਦੇ ਟਾਈਮ ਤੋਂ ਆ, ਇਹ ਦਰਤਣ ਹੀ ਹਰੀ ਹੋ ਗਈ ਸੀ। ਅੱਜ ਨਹੀਂ ਮੈਨੂੰ ਲੱਗਦਾ ਵੀ ਧੁੰਦ ਚੱਕ ਹੋਣੀ, ਧੁੰਦ ਬਹੁਤ ਜ਼ਿਆਦਾ ਆ ਅੱਜ। ਅੱਜ ਚੱਕ ਹੀ ਨਹੀਂ ਹੋਈ ਧੁੰਦ, ਅੱਜ ਧੁੱਪ ਨਹੀਂ ਨਿਕਲੀ। ਇੱਧਰ ਬੇਈਂ, ਬੇਈਂ ਆ, ਪਵਿੱਤਰ ਬੇਈਂ। ਤੇ ਇੱਧਰ ਚਾਹ ਦਾ ਲੰਗਰ ਚੱਲਦਾ ਆ, ਇੱਧਰ ਪਾਣੀ ਜਲ ਚੱਲਣ ਡਿਆ ਆ। ਹਾਂਜੀ, ਇੱਧਰ ਚਾਹ ਦਾ ਲੰਗਰ ਆ, ਉਹ ਪਰੇ ਵੱਡਾ ਲੰਗਰ ਹਾਲ ਆ ਜਿੱਥੇ ਆਪਾਂ ਸਵੇਰੇ ਰਾਸ਼ਨ ਚੜ੍ਹਾ ਕੇ ਆਏ ਆ। ਤੇ ਆਹ ਪਿਲਕਣ ਆ, ਦੇਖੋ ਕਿੱਡੀ ਤਗੜੀ ਪਿਲਕਣ ਆ। ਇੱਧਰ ਚਾਹ ਦਾ ਲੰਗਰ ਚੱਲਦਾ। ਲਓ ਜੀ, ਗੁਰਦੁਆਰਾ ਬੇਰ ਸਾਹਿਬ ਆ ਤੇ ਆਪਾਂ ਇੱਥੋਂ ਚਾਹ ਦਾ ਲੰਗਰ ਛਕ ਲਿਆ ਆ, ਨਾਲ ਰਸ ਤੇ ਬਿਸਕੁਟ ਚੱਲਦੇ ਆ। ਤੇ ਹੁਣ ਆਪਾਂ ਇੱਧਰ ਚੱਲੇ ਆ ਲੰਗਰ ਹਾਲ ਵੱਲ ਨੂੰ। ਇੱਧਰ ਤੇ ਆਹ ਛੋਟਾ ਵੀ ਆਪਣੇ ਨਾਲ ਆ। ਆ ਇੱਧਰ ਮਾਤਾ ਸੁਲੱਖਣੀ ਜੀ ਲੰਗਰ ਹਾਲ, ਤੇ ਇੱਧਰ ਆਪਣੇ ਮੰਮੀ ਤੇ ਭਾਬੀ ਜਸਲੀਨ ਜੱਸ ਤੇ ਘਰ ਦੇ ਲੰਗਰ ਛਕਣ ਗਏ ਆ। ਤੇ ਗੱਡੀ ਆਪਣੀ ਇੱਧਰ ਡੇਹੜੀ ਤੋਂ ਖੱਬੇ ਹੱਥ ਲੱਗੀ ਆ ਬਾਹਰਲੇ ਪਾਸੇ। ਹਾਂ, ਲਓ ਵੀ ਮੱਥਾ ਟੇਕ ਕੇ ਤੇ ਚਾਹ ਦਾ ਲੰਗਰ ਛਕ ਕੇ ਆਪਾਂ ਆ ਗਏ ਬਾਹਰ, ਤਾਂ ਗੱਡੀ ਕੱਢ ਲਈ ਆ। ਗੱਡੀ ਗਾਂਹ ਸਾਈਡ ਤੇ ਲਾ ਕੇ ਤਾਂ ਫਿਰ ਦੁਕਾਨਾਂ ਤੇ ਗੇੜਾ ਕੱਢਦੇ ਆ, ਮਾੜਾ ਮੋਟਾ ਕੋਈ ਦੇਖਦੇ ਆ ਲੈਣ ਵਾਲੀ ਆਪਣੇ ਮੁਤਾਬਕ ਦੀ ਚੀਜ਼ ਹੋਈ ਤਾਂ ਉਹ ਜ਼ਰੂਰ ਲਵਾਂਗੇ। ਤੇ ਇੱਥੋਂ ਆਪਾਂ ਉੱਦਾਂ ਲੰਗਰ ਛਕੀਦਾ, ਅੱਜ ਛਕਿਆ ਨਹੀਂ, ਅੱਜ ਇਕੱਲੀ ਚਾਹ ਤੇ ਹੀ ਆ। ਇੱਧਰ ਡੇਹੜੀ ਸਾਹਿਬ, ਮਗਰਲੀ ਡੇਹੜੀ ਥਾਣੀ ਆਪਾਂ ਆ ਗਏ ਆ। ਇੱਥੋਂ ਹੀ ਛਕੀਦਾ ਅਸੀਂ ਤਾਂ, ਬਾਹਰੋਂ ਇੱਥੋਂ ਹੀ ਛਕਦੇ ਹੁੰਦੇ।
ਉੱਧਰ ਭੀੜ ਹੁੰਦੀ, ਇੱਧਰ ਆ ਕੇ ਛਕ ਲਈਦਾ।
ਘਟ ਗਿਆ, ਘਟ ਗਿਆ ਲੱਗਦਾ ਰੱਛ। ਲੈ ਵੀ ਕੁਦਰਤੀ ਘਟ ਗਿਆ ਰੱਛ। ਲੋ ਜੀ, ਬੱਸ ਵੀ ਆ ਗਈ ਆ ਤੇ ਗੱਡੀ ਵੀ ਆ ਗਈ।
ਇੱਧਰ ਤਾਂ ਰਸ਼ ਬਹੁਤ।
ਇੱਧਰ ਨੂੰ ਹੁਣ ਧੱਕ ਦੇਣੀ, ਮੋੜ ਲਿਆਵਾਂਗੇ ਗਾਂਹ ਤੋਂ। ਜਾਂ ਨਿਕਲ ਹੀ ਆਂਦੀ ਜਾਣਾ। ਦਰਸ਼ਨੀ ਡਿਉਢੀ। ਲੋ ਵੀ ਹੁਣ ਰੱਛ ਘਟ ਗਿਆ ਆ ਤੇ ਆਪਾਂ ਟਰੈਵਲ ਇੱਧਰ ਨੂੰ ਬਾਜ਼ਾਰ ਵੱਲ ਨੂੰ ਕੱਢ ਲਈ ਆ। ਤੇ ਆਹ ਮੂਹਰੇ ਇੱਧਰ ਪਾਰਕਿੰਗ ਆ ਤੇ ਸਰਾਂ ਵੀ ਆ ਇਹ।
ਜ਼ਿਆਦਾ ਬਾਜ਼ਾਰ ਪਿਆ ਆ।
ਹਾਂ।
ਬੱਸਾਂ ਕਰਕੇ ਤਾਂ ਹੀ ਉਹ।
ਇਹਨਾਂ ਤੋਂ ਗੱਲ ਨਹੀਂ ਬਣਨੀ ਆਪਾਂ ਨਾ ਗੱਡੀ। ਮਿੱਤਰੋ, ਜਾਮ ਬਹੁਤ ਤਕੜਾ ਲੱਗਾ ਆ ਤੇ ਐਨ ਆਪਾਂ ਬੇਰ ਸਾਹਿਬ ਦੇ ਦੁਬਾਰਾ ਮੂਹਰੇ ਆ ਗਏ ਆ, ਵਾਪਸ ਘੁੰਮ ਕੇ ਉੱਧਰੋਂ। ਤੇ ਹੁਣ ਵਾਪਸੀ ਪਿੰਡ ਨੂੰ ਹੀ ਆ। ਅੱਜ ਧੁੱਪ ਨਹੀਂ ਲੱਗੀ ਹੈਗੀ ਤੇ ਧੁੰਦ ਹੀ ਆ, ਤੇ ਧੁੰਦ ਦੁਬਾਰਾ ਫੇਰ ਡਿੱਗ ਪੈਣੀ ਆ ਐਨ। ਟਰੈਕਟਰ ਟਰੂਟਰ ਸਾਰਾ ਕੁਛ ਪੁੱਤ ਬਾਜ਼ਾਰ ਹੀ ਆ ਇਹ। ਰੱਛ ਬਹੁਤ ਪਾਤਾ, ਜਿਹੜੇ ਘਰੇਲੂ ਡਰਾਈਵਰ ਆ, ਗੱਡੀਆਂ ਅੜਾ ਕੇ ਖੜ੍ਹ ਜਾਂਦੇ ਆ ਵਿੱਚ ਫਸਾ ਕੇ, ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਣੀ ਆ। ਤਾਂ ਹੁਣ ਸੂਰਜ ਨੇ ਹੁਣ ਦਿਖਾਲੀ ਦਿੱਤੀ ਆ, ਹੁਣ ਧੁੱਪ ਲੱਗੀ ਆ।
ਲੋ ਜੀ, ਦੁਬਾਰਾ ਬੇਰ ਸਾਹਿਬ ਦੇ ਮੂਹਰੇ ਆ ਗਏ ਆ ਤੇ ਹੁਣ ਵਾਪਸੀ ਪਿੰਡ ਨੂੰ ਹੀ ਆ। ਰਸ਼ ਬਹੁਤ ਜ਼ਿਆਦਾ ਆ, ਜਾਮ ਲੱਗਾ। ਕਿੰਨਾ ਚਿਰ ਹੋ ਗਿਆ ਜਾਮ 'ਚ ਫਸਿਆਂ ਨੂੰ? ਘੰਟਾ ਹੀ ਹੋ ਗਿਆ ਜਾਮ 'ਚ ਖੜਿਆਂ ਨੂੰ। ਆਪਾਂ ਜਾਮ 'ਚੋਂ ਨਿਕਲ ਆਏ ਆ ਤਾਂ ਹੁਣ ਗਾਂਹ ਚੱਲਦੇ ਆ।
ਉਹ ਪਰੇ ਹੈ ਹੀ ਨਾ ਸੀ।
ਆਲੂ ਉਲੂ ਬੁੜੀਆਂ ਕਹਿੰਦੀਆਂ ਦੇਖਣੀ ਆ। ਜਾਮ 'ਚ ਘੰਟਾ ਹੋ ਗਿਆ ਇੱਕ ਲੱਗਿਆਂ ਨੂੰ। ਹੁਣ ਜਾਮ 'ਚੋਂ ਨਿਕਲੇ ਆ ਤਾਂ ਮੂਹਰੇ ਹੱਟ ਸਾਹਿਬ ਆ ਜਾਣਾ ਗੁਰਦੁਆਰਾ।
ਬਹੁਤ ਜਾਮ ਹੈ।
ਲਓ ਜੀ, ਬਾਜ਼ਾਰ ਸਾਰਾ ਨਿਕਲ ਆਏ ਆ। ਰਾਹ 'ਚ ਕੋਈ ਹੈਗੀ ਦੁਕਾਨ ਇੱਥੇ? ਮੂਹਰੇ ਆ ਜਾਣੀਆਂ ਦੁਕਾਨਾਂ ਵਾਧੂ।
ਤੈਨੂੰ ਨਹੀਂ ਸੀ ਪਤਾ ਤਾਂ ਜਦੋਂ ਜਿੱਥੇ ਨੂੰ ਫੋਨ ਕਰੇ।
ਗੱਡੀ ਜਾਂਦੀ ਸਗਾਟਾ ਪਾਉਂਦੀ। ਆ ਇੱਧਰ ਗੁਰਦੁਆਰਾ ਆ ਗਿਆ ਸ਼੍ਰੀ ਹੱਟ ਸਾਹਿਬ। ਆਹ ਦੇਖ ਕਿੰਨੇ ਤਰ੍ਹਾਂ ਦੇ ਕੱਪੜੇ ਸੋਹਣੇ ਮੋਟੇ। ਆਹ ਗੁਰਦੁਆਰਾ ਆ ਗਿਆ ਸ਼੍ਰੀ ਹੱਟ ਸਾਹਿਬ। ਦੇਖ ਲਓ ਇੱਥੇ ਕੋਈ ਚੀਜ਼ ਦੇਖਣੀ ਤਾਂ। ਦੇਖਣੀ ਕੋਈ?
ਕੁਛ ਨਹੀਂ ਕਹਿੰਦੀ ਦੇਖਣੀ। ਉਹ ਲੈ।
ਤੇ ਇੱਧਰ ਗੁਰਦੁਆਰਾ ਆ ਗਿਆ ਬੇਬੇ ਨਾਨਕੀ ਜੀ ਦਾ। ਆਹ ਗੁਰਦੁਆਰਾ ਬੇਬੇ ਨਾਨਕੀ ਜੀ। ਵਾਹਿਗੁਰੂ ਸਤਿਨਾਮ। ਤੇ ਹੁਣ ਆਪਾਂ ਰੱਛ ਚੋਂ ਨਿਕਲੇ ਆ ਬਾਹਰ ਤੇ ਹੁਣ ਸੁਲਤਾਨਪੁਰ ਸਾਹਿਬ ਦੇ ਬਾਹਰ ਬਾਹਰ ਹੀ ਆ ਇੱਧਰ ਲੋਹੀਆਂ ਦੀ ਸਾਈਡ ਨੂੰ। ਉਹ ਬੱਸ ਨੂੰ ਲਾਗੇ ਲੱਗਣ ਦੇਣਾ ਆਪਾਂ ਉਸ ਵਾਲਿਆਂ ਨੇ? ਰੋਜ਼ 20-25 ਕਿਲੋਮੀਟਰ ਚਲਾਉਣੀ ਆ, ਆਪਾਂ 300-400 ਕਿਲੋਮੀਟਰ ਚਲਾਈ ਦੀ ਆ। ਇਹ ਟਰੈਵਲ ਆਈ ਅੱਟ ਦੀ, ਇਹਦੇ ਲਾਗੇ ਨਹੀਂ ਕੋਈ ਲੱਗਣ ਦੇਈਦਾ। ਹੁਣ ਦੇਖ ਬੱਸ ਕਿੱਥੇ ਗਿਆ।
ਆਲੂ ਦੇਖਣੇ ਤਾਂ ਇੱਧਰ ਲੋਹੀਆਂ ਵੱਲ ਦੀ ਕੱਢ ਦਈਏ।
ਦੇਖ ਲਾ।
ਹੈਂ? ਲੋਹੀਆਂ ਵੱਲ ਦੀ ਕੱਢ ਦਿੰਦੇ, ਇੱਧਰ ਤਾਂ ਕੋਈ ਦੁਕਾਨ ਆਉਣੀ ਨਹੀਂ। ਜਾਂ ਭਾਈ ਡੱਲੇ ਆਊਗੀ।
ਉੱਥੇ ਲੋਹੀਆਂ ਹੈਗਾ ਦੁਕਾਨਾਂ।
ਲੋਹੀਆਂ ਤਾਂ ਮਲਸੀਆਂ ਵੀ ਹੋਣੀਆਂ ਦੁਕਾਨਾਂ ਤਾਂ।
ਆਹੋ।
ਇਹ ਡੱਲੇ ਟੇਕਣਾ ਮੱਥਾ ਕਿ ਨਹੀਂ?
ਨਹੀਂ, ਨਹੀਂ।
ਕਹਿੰਦੇ ਨਹੀਂ, ਨਹੀਂ।
ਚੱਲ ਫਿਰ ਘਰੇ ਜਾ ਕੇ ਤਈਏ ਤਾਪ ਦਾ ਪਾਠ ਸੁਣ ਲਵਾਂਗੇ।
ਆਹੋ। ਉਹ ਪੜ੍ਹ ਤੂੰ ਲਗਾਤਾਰ।
ਆਪਾਂ ਹੁਣ ਗੱਡੀ ਲੋਹੀਆਂ ਵੱਲ ਨੂੰ ਮੋੜਤੀ ਆ ਤੇ ਜਾ ਕੇ ਬਾਜ਼ਾਰ ਦਿਖਾਉਣੇ ਤੁਹਾਨੂੰ ਲੋਹੀਆਂ ਦਾ। ਗੱਡੀ ਅੱਜ ਆਪਣੀ ਲਿਬੜ ਜਾਣੀ ਥੱਲੇ ਐਨ।
ਹਾਂਜੀ, ਸਹੀ ਕਿਹਾ, ਲੋਹੀਆਂ ਤੇ ਬਹੁਤ
ਤੇ ਆਹ ਆ ਗਿਆ ਜੀ ਪੁਲ ਇਹ ਦਾ ਗੰਦਾ ਨਾਲਾ। ਆਹ ਲੋਹੀਆਂ ਵੀ ਹੁਣ ਫਾਟਕਾਂ ਦੇ ਉੱਤੋਂ ਦੀ ਪੁਲ ਬਣਦਾ ਆ, ਫਾਟਕ ਦਾ ਹੀ, ਪੁਲ ਦਾ ਹੀ ਸਮਾਨ ਸਮੂਨ ਪਿਆ ਆ ਸਾਰਾ। ਫਾਟਕ ਪਿੱਛੇ ਲੰਘ ਕੇ ਆਪਾਂ ਕ੍ਰੋਸ ਕਰ ਆਏ ਆ। ਤਾਂ ਲੋਹੀਆਂ ਸ਼ਹਿਰ ਹੀ ਆ, ਫਾਟਕਾਂ ਦੇ ਪਿਛਲੇ ਪਾਸੇ ਵੀ, ਤਾਂ ਹੁਣ ਆਪਾਂ ਅਗਲੇ ਪਾਸੇ ਆ ਡੱਲੇਵਾਲ ਦੀ ਸਾਈਡ ਨੂੰ। ਬਥੇਰਾ ਵੱਡਾ ਸ਼ਹਿਰ ਆ ਵੀ ਲੋਹੀਆਂ ਵੀ। ਲੋ ਜੀ, ਆ ਇੱਥੋਂ ਆ ਕੇ ਇੱਕ ਰੋਡ ਹੋ ਗਿਆ, ਪਿੱਛੇ ਹੁਣ ਰਹਿ ਗਿਆ ਸਾਰਾ। ਆਹ ਸ਼ੀਸ਼ੇ ਵਿੱਚ ਦੀ ਦੁਕਾਨ ਨੇ ਬੈਕ ਸਾਈਡ ਤੇ ਆਹ ਫਰੰਟ ਸਾਈਡ ਆ। ਲੋਹੀਆਂ ਸ਼ਹਿਰ। 4 ਵਜੇ ਹੀ ਧੁੰਦ ਪੈਣੀ ਸ਼ੁਰੂ ਹੋ ਗਈ ਆ, ਚੰਗੀ ਧੁੰਦ ਪੈ ਗਈ ਹੁਣ। ਤੇ ਆਹ ਡੱਲੇ ਵਾਲਾ ਅੱਡਾ ਆ ਗਿਆ, ਆਪਾਂ ਇੱਥੋਂ ਮੁੜਦੇ ਆ ਮਲਸੀਆਂ ਨੂੰ। ਆਲੂ, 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 ਆਲੂ। ਆਲੂ ਇਹਦੇ ਕੋਲ ਵੀ ਹੈ ਨਹੀਂ, ਜਿਹਦੇ ਤਾਂ ਹੈ ਨਹੀਂ ਕਿਤੇ ਪਏ। ਆਲੂ ਇੱਥੋਂ ਵੀ ਹੈ ਨਹੀਂ। ਹੁਣ ਇਹ ਤਾਂ ਚਾਹੀਦੇ ਆ। ਹੁਣ ਇਹ ਤਾਂ ਬਹੁਤ ਜ਼ਿਆਦਾ ਧੁੰਦ ਪੈ ਗਈ ਆ। ਧੁੱਪ ਤਾਂ ਅੱਜ ਨਿਕਲੀ ਨਹੀਂ, ਬੇਰ ਸਾਹਿਬ ਹੀ ਤਾਂ ਮਾੜੀ ਜਿਹੀ ਧੁੱਪ ਨਿਕਲੀ ਆ ਤੇ ਰਸ਼ ਜ਼ਿਆਦਾ ਕਰਕੇ ਤਾਂ ਹੁਣ ਫੇਰ ਧੁੰਦ ਜ਼ਿਆਦਾ ਪੈ ਗਈ ਆ। ਹੁਣ ਆਪਾਂ ਡੱਲੇ ਤੋਂ ਨਿਕਲ ਆਏ ਆ, ਸ਼ਕਰਕੰਦੀ ਲਈ ਆ, ਆਲੂ, ਸੰਘਾੜੇ, ਤੇ ਹੁਣ ਆਪਾਂ ਮਲਸੀਆਂ ਵੱਲ ਨੂੰ ਚੱਲ ਪਏ ਆ। ਆਪਾਂ ਪਹੁੰਚ ਗਏ ਆ ਕਾੜ੍ਹਨੀ ਵਾਲੇ ਸਟਾਲ ਤੇ, ਪਿੰਡ ਨੂਰਮਹਿਲ। ਤੰਦਰੁਸਤੀ ਦਾ ਖਜ਼ਾਨਾ, ਦੇਸੀ ਗਾਂ ਦੀ ਬੌਹਲੀ। ਹਾਂ ਵੀ ਚੋਬਰੋ, ਪੀਣਾ ਦੁੱਧ? ਕਾੜ੍ਹਨੀ ਵਾਲਾ ਤੂੰ ਬਈ? ਨਹੀਂ? ਉਹ ਤਾਕੀ ਖੋਲ੍ਹ ਕੇ ਪੁੱਛ ਡੈਡੀ ਨੂੰ ਫੇਰ ਕਿੰਨੇ ਗਲਾਸ ਕਰਾਈਏ। ਇੱਧਰ ਆ ਸਟਾਲ ਲੱਗਾ ਬੌਹਲੀ ਵਾਲਾ।
ਇਹ ਬੌਹਲੀ ਵਾਲਾ ਸਟਾਲ, ਕਾੜ੍ਹਨੀ ਵਾਲਾ ਦੁੱਧ। ਸਤਿ ਸ੍ਰੀ ਅਕਾਲ ਭਾਜੀ। ਵਧੀਆ ਵਧੀਆ ਭਾਜੀ। ਹਾਂ, ਪੈਸੇ ਕਾਹਦੇ ਲੈ ਆਇਆ? ਆ ਜਾ ਵੀ ਇੱਧਰ। ਕਾੜ੍ਹਨੀ ਵਾਲਾ ਦੁੱਧ।
ਇਹ ਆਹ ਗਾਂ ਖੜੀ।
ਹਾਂ।
ਸਾਡੀ ਗਾਂ ਖੜੀ।
ਹਾਂ, ਗਊ ਮਾਤਾ।
ਗਾਂ ਪੈਸੇ ਚੋਂਦੀ ਹੈ ਨਾ?
ਆ ਦੇ ਤਾਂ ਦੇ ਸ਼ੱਕਰ। ਇਹ ਤਾਂ ਸ਼ੱਕਰ ਤਾਂ ਵਾਧੂ।
ਦੋ ਦੋ ਪਾ ਦਈਏ ਚਮਚੇ?
ਹਾਂਜੀ, ਦੋ ਦੋ ਤਿੰਨ ਤਿੰਨ ਪਾ ਦਿਓ।
ਤਿੰਨ ਤਿੰਨ?
ਹਾਂਜੀ, ਅਸੀਂ ਥੋੜ੍ਹੇ ਜਿਹੇ ਸ਼ੱਕਰ ਦੇ ਜ਼ਿਆਦਾ ਸ਼ੌਕੀਨ ਆ ਭਾਜੀ।
ਕੋਈ ਗੱਲ।
ਜ਼ਿਆਦਾ ਸ਼ੌਕੀਨ ਆਪਾਂ।
ਅੱਛਾ।
ਮੈਂ ਤਾਂ ਉਹ ਤਾਂ ਡੇਲੀ ਪੀ ਕੇ ਜਾਂਦਾ, ਮੈਨੂੰ ਦੁੱਧ ਵਧੀਆ ਬਹੁਤ ਲੱਗਦਾ ਹੈ।
ਤੈਨੂੰ ਵੀ?
ਇਹਨੂੰ ਨਿਆਣੇ ਨੂੰ ਅੱਜ ਪਹਿਲੀ ਵਾਰੀ ਪਿਲਾਉਣ ਲੱਗੇ ਆ। ਹੈਂ? ਨਹੀਂ, ਇਹ ਭਤੀਜਾ ਭਾਜੀ ਮੇਰਾ। ਹਾਂਜੀ।
ਕੀ ਨਾਮ ਤੇਰਾ?
ਮੇਰਾ ਅਰਸ਼ਪ੍ਰੀਤ।
ਹੈਂ?
ਅਰਸ਼ਪ੍ਰੀਤ। ਚਾਚੂ ਕਿੱਥੇ ਗਿਆ?
ਜੱਸ ਆ ਜਾਊਗਾ, ਕੋਈ ਨਹੀਂ, ਆ ਜਾਊਗਾ।
ਆ ਗਰਮ ਪਾ ਦਿਓ ਭਾਈ ਇਹਨੂੰ।
ਲਿਆ।
ਉਹ ਲਿਆਓ, ਉਹ ਲਿਆਓ, ਲਿਆਓ, ਲਿਆਓ।
इसको पलट के।
ਹਾਂ, ਬਾਲਟੀ ਚ ਪਾ ਦਿਓ ਜੀ, ਬਾਲਟੀ ਚ ਪਾ ਕੇ ਤੁਸੀਂ ਲੈ ਜਾਓ ਬਾਹਰ ਨੂੰ।
ਇਹ ਵੀ ਦੁੱਧ ਹੀ ਆ ਪੁੱਤ, ਇਹ ਗਰਮ ਆ।
ਹਾਂ, ਹਾਂ, ਹਾਂ।
ਤੂੰ ਜਿਹੜਾ ਮਰਜ਼ੀ ਚੱਕ ਲੈ, ਜਿਹੜਾ ਤੇਰਾ ਦਿਲ ਕਰਦਾ।
ਇਹਨੂੰ ਥੋੜ੍ਹਾ ਜਿਹਾ ਗਰਮ ਕਰ ਦਿਓ, ਇਹ ਗਰਮ ਕਰ ਦਿਓ।
ਇੱਥੋਂ ਜੱਸ ਬੰਨ੍ਹ ਦੇ ਤਸਮਾ। ਜਲਦੀ ਕਰ, ਜਲਦੀ।
ਆ ਲੈ ਲਓ ਭਾਈ।
ਆ ਜਲਦੀ ਫੇਰ ਗਲਾਸ ਚੱਕੋ। ਹੈਂ? ਇਹ ਪੁੱਤ ਚਾਟੀ ਆ ਜਿਹਦੇ ਚ ਦੁੱਧ ਕਾੜ੍ਹਦੇ ਆ। ਜੱਸ, ਆ ਚੱਕ। ਇੱਕ ਆ ਵੀ ਚੱਕ ਲੈ, ਚੱਕ ਲੂੰਗਾ? ਹੌਲੀ ਹੌਲੀ ਜਾਈਂ, ਡੋਲ੍ਹੀਂ ਨਾ। ਅਰਸ਼, ਤੂੰ ਕਿਹੜਾ ਲੈਣਾ ਆ? ਸਾਰੇ ਇੱਕੋ ਜਿਹੇ ਆ, ਕੋਈ ਫਰਕ ਨਹੀਂ ਹੈਗਾ। ਉਹ ਖੋਲ੍ਹ ਦੇਣੀ ਤਾਕੀ ਹੁਣੀ। ਤੂੰ ਆਪਦਾ ਦੁੱਧ ਲੈ ਲਾ। ਬਹੁਤ ਧੁੰਦ ਪੈ ਗਈ, ਏਦਾਂ ਕੈਮਰੇ ਦੇ ਵਿੱਚ ਘੱਟ ਲੱਗਦੀ ਆ, ਪਰ ਕੈਮਰੇ ਦੇ ਵਿੱਚ ਜਿੰਨਾ ਦੀਂਹਦਾ ਓਨਾ ਬਾਹਰ ਨਹੀਂ ਦੀਂਹਦਾ। ਕਾਫੀ ਧੁੰਦ ਪੈ ਗਈ ਆ। ਹੁਣ ਆਪਾਂ ਆਪਣੇ ਪਿੰਡ ਵਾਲੇ ਰੋਡ ਤੇ ਆ, ਬਸ ਇੱਥੋਂ ਕਿਲੋਮੀਟਰ ਰਹਿ ਗਿਆ ਆਪਣਾ ਪਿੰਡ ਤੇ ਪਹੁੰਚ ਜਾਣਾ। ਧੁੰਦ ਬਹੁਤ ਜ਼ਿਆਦਾ ਆ। ਦੁੱਧ ਲੈ ਜਾਂਦੇ ਆ ਪੁੱਤ।